Punjab ਸਰਕਾਰ ਖਿਲਾਫ ਕੀਤੇ ਜਾ ਰਹੇ ਪ੍ਰਦਰਸ਼ਨ ਦੌਰਾਨ ਡੀਸੀ ਦਫ਼ਤਰ ਦੇ ਬਾਹਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਦੇ ਹੋਏ ਇੱਕ ਪ੍ਰਦਰਸ਼ਨਕਾਰੀ ਨੂੰ ਅਚਾਨਕ ਅੱਗ ਨੇ ਫੜ ਲਿਆ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ। ਕਾਬਲੇ ਗੌਰ ਹੈ ਕਿ ਗਾਰਡੀਅਨਸ ਆਫ ਗਵਰਨੈਂਸ ਵੱਲੋਂ Punjab ਸਰਕਾਰ ਖਿਲਾਫ ਰੋਸ ਜ਼ਾਹਰ ਕਰਦਿਆਂ ਮਾਰਚ ਕੱਢ ਕੇ ਡੀਸੀ ਦਫ਼ਤਰ ਦੇ ਬਾਹਰ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ ਸੀ ਤਾਂ ਅਚਾਨਕ ਅੱਗ ਲੱਗ ਗਈ। ਇਸ ਤੋਂ ਪਹਿਲਾਂ ਦੋਸ਼ ਲਗਾਇਆ ਗਿਆ ਹੈ ਕਿ ਸੂਬੇ ਦੇ ਕੈਬਨਿਟ ਮੰਤਰੀ ਫੌਜਾ ਸਿੰਘ ਸਰਾਂ ਨੇ ਉਹਨਾਂ ਨੂੰ ਬੋਝ ਕਹਿ ਕੇ ਜਲੀਲ ਕੀਤਾ, ਜਿਸ ਤੋਂ ਬਾਅਦ ਸਾਬਕਾ ਫੌਜੀਆਂ ਦੇ ਵਿੱਚ ਨਾਰਾਜ਼ਗੀ ਦੇਖੀ ਜਾ ਰਹੀ ਹੈ।
ਇਹਨਾਂ ਨੇ ਉਹ ਨਹੀਂ ਕੀ ਜਿਹੜਾ ਇਹਨਾਂ ਨੇ ਕੀਤਾ, ਇਹਨਾਂ ਨੇ ਸੋਲਜਰਿੰਗ ਹੈ ਜਿਹੜੀ ਫੌਜੀਆਂ ਦੀ ਹੈ, ਉਹਨਾਂ ਦੀ ਬੇਇੱਜ਼ਤੀ ਕੀਤੀ ਹੈ। ਉਹਨਾਂ ਦੀ ਬੇਇੱਜ਼ਤੀ ਕਰਕੇ ਵੀ ਕਿਉਂਕਿ ਫੌਜ ਦਾ ਜਿਹੜੀ ਇਹ ਗਾਰਡੀਅਨ ਆਫ ਗਵਰਨੈਂਸ ਬਣਾਈ ਸੀ, ਇਹ ਬਣਾਈ ਸਿਰਫ ਇਸ ਲਈ ਸੀ ਵੀ ਜਿਹੜਾ ਸਿਸਟਮ ਹੈ ਇਹਨੂੰ ਸੌਰਟ ਆਊਟ ਕਰਨਾ, Punjab ਦੇ ਲਈ ਕਰਨਾ ਤੇ ਗਲਤ ਕੰਮ ਨਹੀਂ ਹੋਣ ਦੇਣੇ। ਤੇ ਖਾਸ ਕਰਕੇ ਜਿਹੜੇ ਗਰੀਬ ਲੋਕ ਨੇ, ਜਿਹੜੇ ਪਿੰਡਾਂ ਦੇ ਵਿੱਚ ਨੇ, ਜਿੰਨੀਆਂ ਵੈਲਫੇਅਰ ਸਕੀਮਾਂ ਨੇ ਸੈਂਟਰ ਦੀਆਂ ਹੋਣ ਉਹ ਹੋਣ, ਉਹਨਾਂ ਦੀ ਇੰਪਲੀਮੈਂਟੇਸ਼ਨ ਕਰਾਉਣੀ ਹੈ। ਇਹ ਗਾ ਸਾਰਾ ਗਾਰਡੀਅਨ ਆਫ ਗਵਰਨੈਂਸ the basic ਕੰਮ ਇਹ ਸੀਗਾ ਵੀ ਇਹ ਕਰਨਾ, ਉਹ ਕਰਦੇ ਰਹੇ ਆ, ਪਰ ਇਹਨਾਂ ਨੇ ਉਹ ਕੰਮ ਨਹੀਂ ਕੀਤਾ। ਇਹਨਾਂ ਨੂੰ ਲੱਗਿਆ ਕਿਉਂਕਿ ਅਸੀਂ ਕਿਸੇ ਨੂੰ ਸਪੇਅਰ ਨਹੀਂ ਸੀ ਕਰਦੇ, ਜਿਹੜਾ ਗਲਤ ਕੰਮ ਕੀਤਾ ਚਾਹੇ ਉਹ ਸੀ ਐਮ ਹੋਵੇ ਚਾਹੇ ਉਹ ਹੋਵੇ, ਉਹਨੂੰ ਜਾਂਦੇ ਸੀ ਵੀ ਇਹਨਾਂ ਨੂੰ ਠੀਕ ਕਰ, Punjab ਦੇ ਹੱਕ ਸਾਡੇ ਨੇ, ਸਾਨੂੰ ਆਪ ਦੇ ਲਈ ਨਹੀਂ ਹੈ। ਤੇ ਇਹਨਾਂ ਨੇ ਜਿਹੜੀ ਬੇਇੱਜ਼ਤੀ ਕੀਤੀ ਹੈ, ਕਿਹਾ ਕਿ ਫੌਜੀਆਂ ਨੇ ਕੰਮ ਨਹੀਂ ਕੀਤਾ, ਉਹ ਨਹੀਂ ਕੀਤਾ, ਇਹ ਸਾਰਾ ਇਹਨੂੰ ਇਹ ਨਹੀਂ ਪਤਾ ਵੀ ਜਿੰਨੀਆਂ ਰਿਪੋਰਟਾਂ ਗਈਆਂ ਨੇ ਉਹਨਾਂ ਦੇ ਰਿਕਾਰਡ ਨੇ, ਉਹਨਾਂ ਸਾਰਿਆਂ ਦੇ ਐਕਸ਼ਨ ਨਹੀਂ ਲਿਆ ਇਹਨਾਂ ਨੇ। ਕਿਉਂ ਨਹੀਂ ਲਿਆ? ਇਹਨਾਂ ਦੇ ਆਦਮੀ ਇਨਵੋਲਵ ਸੀਗੇ ਵਿੱਚ ਸਾਰੀਆਂ ਸਕੀਮਾਂ ਦੇ ਵਿੱਚ, ਚਾਹੇ ਉਹ ਵੈਲਫੇਅਰ ਦੇ ਹੋਵੇ, ਇਹਨਾਂ ਦੀਆਂ ਜਿੰਨੀਆਂ ਵੀ ਆਪਣੀ ਸੈਂਟਰ ਦੀ ਵੈਲਫੇਅਰ ਸਕੀਮਾਂ ਸੀ, ਚਾਹੇ ਸਟੇਟ ਦੀਆਂ ਵੈਲਫੇਅਰ ਸਕੀਮਾਂ ਸੀ, ਉਹਨਾਂ ਦੀ ਇੰਪਲੀਮੈਂਟੇਸ਼ਨ ਕਰਾਉਂਦੇ ਸੀ। ਉਹ ਫੌਜੀਆਂ ਦਾ ਕੰਮ ਸੀ, ਫੌਜੀਆਂ ਨਾਲ। ਇਹ ਤਾਂ ਸਿਰਫ ਪ੍ਰੋਟੈਸਟ ਮਾਰਚ ਤੇ ਇਹਨਾਂ ਨੂੰ ਦਿਖਾਉਣਾ ਵੀ ਜਿਹੜਾ ਆਹ ਤੁਸੀਂ ਕੀਤਾ ਪੋਲੀਟੀਸ਼ੀਅਨਾਂ ਨੂੰ, ਇਹਨੂੰ ਕਰ ਲਈ ਸਾਰੇ ਫੌਜੀ ਇਕੱਠੇ ਆ। ਇਹ ਜਿਹੜੇ ਕਹਿੰਦੇ ਨੇ ਵੀ ਸੰਸਥਾ ਬੰਦ ਹੋ ਗਈ, ਇਹ ਬੰਦ ਕਰਨ ਵਾਲੇ ਨਹੀਂ ਹੈ, ਸਾਡੀ ਜ਼ਿੰਦਗੀ ਭਰ ਤੱਕ ਨਹੀਂ ਬੰਦ ਹੋਣੀ। ਅਸੀਂ ਉਹ ਕੰਮ ਕਰਨਾ ਹੀ ਕਰਨਾ, ਅਸੀਂ Punjab ਲਈ, ਇੰਡੀਆ ਲਈ, ਸਾਰੇ ਦੇਸ਼ ਲਈ ਅਸੀਂ ਕੰਮ ਕਰਨਾ। ਉਹ ਫੌਜੀਆਂ ਦਾ ਸਾ ਕਰੈਕਟਰ ਹੈ, ਫੌਜੀਆਂ ਨੇ ਉਹ ਕਰਨਾ। ਉਹਦਾ ਪੁਤਲੇ ਨਹੀਂ, ਉਹਨੂੰ ਸਾਰਾ ਕੁਝ ਕਰਾਂਗੇ, ਉਹਨੂੰ ਉਹਨੂੰ ਦੱਸਾਂਗੇ ਵੀ ਦੇਸ਼ ਦੇ ਹੱਕਾਂ ਲਈ, ਪੰਜਾਬੀਆਂ ਦੇ ਹੱਕਾਂ ਲਈ ਜੇ ਤੂੰ ਇਹਨਾਂ ਨੂੰ ਡਿਸਟਰਬ ਕਰੇਗਾ ਤੈਨੂੰ ਨਿਕਾਲ ਦਿਆਂਗੇ। ਨਹੀਂ, ਜਿਹੜਾ ਉਹ ਧੱਕੇ ਵਾਲੀ ਜਿਹੜੀ ਹੈ, ਉਹਨਾਂ ਨੇ ਕਦੇ ਇੰਨੀਆਂ ਦੀ ਫੌਜੀਆਂ ਦੀ ਬੇਇੱਜ਼ਤੀ ਨਹੀਂ ਕੀਤੀ ਜਿਵੇਂ ਇਹਨਾਂ ਨੇ ਆਹ ਕੀਤੀ ਹੈ, ਮਾਨ ਨੇ ਕੀਤੀ ਹੈ।
ਉਹ ਕਦੇ ਇੰਨਾ ਨਹੀਂ ਕਹਿੰਦੇ ਫੌਜੀਆਂ ਦੀ ਬੇਇੱਜ਼ਤੀ, ਕਿਸੇ ਦੀ ਹਿੰਮਤ ਨਹੀਂ ਪੈਂਦੀ ਕਹਿਣ ਦੀ ਬਈ ਫੌਜੀਆਂ ਨੇ ਆਹ ਕੰਮ ਨਹੀਂ ਕੀਤਾ, ਆਹ ਗਲਤ ਕੀਤੇ ਨੇ, ਕਿਉਂਕਿ ਫੌਜੀ ਗਲਤ ਕੰਮ ਕਰੇ ਨਹੀਂ ਸਕਦੇ, ਨਾ ਕਦੇ ਕੀਤੇ ਨੇ। ਇਹਨੇ ਜਿਹੜੇ ਆਹ ਬ- ਬਿਆਨ ਲਾਇਆ ਕਿ ਫੌਜੀਆਂ ਨੇ ਕੰਮ ਨਹੀਂ ਕੀਤਾ, ਫੌਜੀਆਂ ਨੇ ਆਹ ਕੀਤਾ, ਉਹ ਫੌਜੀਆਂ ਦੀ ਬੇਇੱਜ਼ਤੀ ਹੈ। ਇਹ ਇਕੱਲੇ ਇਹਨਾਂ ਦੀ ਗਾਰਡੀਅਨ ਗਵਰਨੈਂਸ ਨਹੀਂ ਹੈ, ਇਹ ਫੌਜੀ ਜਿਹੜਾ ਕਿ ਉਹਨਾਂ ਦੇ ਕਰੈਕਟਰ ਦੇ ਉੱਤੇ ਇਹਨਾਂ ਨੇ ਮ- ਲਾਇਆ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।